ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਵਾਸਤੇ ਸਾਰਾ ਪਰਿਵਾਰ ਵਾਰ ਦਿੱਤਾ, ਜੋ ਕਿ ਆਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਹਨਾਂ ਦੇ ਵਿੱਚ ਸਾਹਿਬਜ਼ਾਦੇ ਸ਼ਹੀਦੀ ਨੂੰ ਸਮਰਪਿਤ, ਹੋਰ ਜੋ ਸਿੰਘ ਸ਼ਹੀਦ ਹੋਏ ਨੇ ਉਹਨਾਂ ਨੂੰ ਸਮਰਪਿਤ ਗੁਰਦੁਆਰਾ ਛੇਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ, ਤ੍ਰਿਮੋ ਰੋਡ ਗੁਰਦਾਸਪੁਰ ਤੇ ਖਾਲਸਾ ਡੇਅਰੀ ਵਾਲੇ ਵੱਲੋਂ ਹਰ ਸਾਲ ਇੱਥੇ ਫਿਲਮ ਦਿਖਾਈ ਜਾਂਦੀ ਹੈ ਚਾਰ ਸਾਹਿਬਜ਼ਾਦੇ, ਜੋ ਕਿ ਇਸ ਵੇਲੇ ਵੀ ਚੱਲ ਰਹੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜੋ ਫਿਲਮ ਤੁਸੀਂ ਵੇਖ ਰਹੇ ਹੋ ਜਾਂ ਉਹ ਸੇਵਾ ਕਰ ਰਹੇ ਨੇ, ਸਾਡਾ ਇੱਕੋ ਹੀ ਸਾਰਿਆਂ ਨੂੰ ਸੰਦੇਸ਼ ਹੈ, ਇਹ ਸਾਰਿਆਂ ਨੂੰ ਫਿਲਮ ਵੇਖ ਕੇ ਇਹ ਤੋਂ ਜਾਗਰਤ ਹੋਣਾ ਹੈ। ਜੋ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ, ਸਾਨੂੰ ਕੀ ਸੰਦੇਸ਼ ਦਿੱਤਾ ਹੈ, ਸਾਨੂੰ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਜੋ ਸਾਨੂੰ ਸਿਖਾ ਕੇ ਗਏ ਨੇ, ਸਿੱਖਣਾ ਚਾਹੀਦਾ ਹੈ। ਛੋਟੀ ਉਮਰ ਦੇ ਵਿੱਚ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ। ਅਸੀਂ ਕਿੰਨੀ ਕਿੰਨੀ ਉਮਰ ਆਪਣੀ ਕੱਢ ਜਾਂਦੇ ਹਾਂ, ਉਹਨਾਂ ਨੂੰ ਯਾਦ ਵੀ ਨਹੀਂ ਕਰਦੇ। ਪਰ ਇਹ ਸਾਨੂੰ ਇਸ ਤਰ੍ਹਾਂ ਨਹੀਂ ਚਾਹੀਦਾ। ਹਰ ਸਾਲ ਅਸੀਂ ਯਾਦ ਉਸ ਤਰ੍ਹਾਂ ਵੀ ਕਰਦੇ ਹਾਂ। ਆਪਣੇ ਬੱਚਿਆਂ ਨੂੰ ਇਹਨਾਂ ਦੀਆਂ ਜੋ ਇਤਿਹਾਸਕ ਕਹਾਣੀਆਂ ਹਨ, ਇਤਿਹਾਸ ਹਨ, ਉਹ ਸੁਣਾਉਣੇ ਚਾਹੀਦੇ ਹਨ। ਬੱਚੇ ਵੀ ਜੋ ਇਹਨਾਂ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲ ਸਕਣ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਾਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਸਮੁੱਚੀ ਦੁਨੀਆ ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਦਸਵੇਂ ਪਾਤਸ਼ਾਹ ਦੇ ਸਪੁੱਤਰ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ। ਔਰ ਮੈਂ ਇਹੋ ਹੀ ਗੱਲ ਕਹਿਣਾ ਚਾਹਾਂਗਾ ਕਿ ਅੱਜ ਜੋ ਹਾਲਾਤ ਨੇ ਪੰਜਾਬ ਦੇ, ਜੋ ਸਾਡੀ ਨੌਜਵਾਨੀ ਕੁਰਾਹੇ ਪੈ ਰਹੀ ਹੈ, ਅਜਿਹੀਆਂ ਜਿਹੜੀਆਂ ਫਿਲਮਾਂ ਔਰ ਅਜਿਹਾ ਇਤਿਹਾਸ ਜਿਹੜਾ ਇਸ ਵੇਲੇ ਬਹੁਤ ਸਖਤ ਜ਼ਰੂਰਤ ਹੈ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਦੇ ਨਾਲ ਜਾਣੂ ਕਰਵਾਉਣ ਦੀ। ਔਰ ਬਹੁਤ ਵਧੀਆ ਉਪਰਾਲਾ, ਆਸ ਕਰਦੇ ਹਾਂ ਕਿ ਅਜਿਹੇ ਉਪਰਾਲਿਆਂ ਤੋਂ ਸਾਡੀ ਨੌਜਵਾਨੀ ਸੇਧ ਲੈ ਕੇ ਤੇ ਇੱਕ ਵਾਰ ਫੇਰ ਗੁਰੂ ਸਾਹਿਬ ਦੀ ਸੋਚ ਨਾਲ ਔਰ ਉਹਨਾਂ ਦੇ ਜਜ਼ਬੇ ਨਾਲ ਜੁੜ ਕੇ ਤੇ ਪੰਜਾਬ ਨੂੰ ਔਰ ਸਮੁੱਚੀ ਮਾਨਵਤਾ ਨੂੰ ਜਿਹੜਾ ਉਹ ਨਿਹਾਲ ਕਰਨਗੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਫਿਲਮ ਦਿਖਾਈ ਜਾਂਦੀ ਹੈ ਜੀ, ਮੇਰੇ ਇਕੱਲੇ ਸਹਿਯੋਗ ਨਾਲ ਨਹੀਂ। ਤੇ ਇਹ ਪੂਰੀ ਮਾਨਵਤਾ ਨੂੰ ਸੰਦੇਸ਼ ਆ। ਇਹ ਸ਼ਹੀਦੀ ਦਿਹਾੜੇ, ਇਹ ਹਰ ਇੱਕ ਧਰਮ ਦੇ ਲਈ ਆ, ਇਹ ਹਰ ਇੱਕ ਮਜ਼ਹਬ ਦੇ ਲਈ ਹੈ, ਹਰ ਇੱਕ ਇਨਸਾਨ ਦੇ ਲਈ ਹੈ। ਇਹਦੇ ਵਿੱਚ ਇਨਸਾਨੀਅਤ ਦਰਸਾਈ ਗਈ ਹੈ, ਕਿਸੇ ਇਕੱਲੇ ਸਿੱਖ ਧਰਮ ਦੇ ਲਈ ਨਹੀਂ, ਇਹ ਪੂਰੀ ਮਾਨਵਤਾ ਦੇ ਲਈ ਹੈ ਜੀ। ਇਹ ਪੂਰੀ ਮਾਨਵਤਾ ਦਾ ਸੰਦੇਸ਼ ਆ ਕਿ ਹਰ ਕੋਈ ਆਪਣੇ ਧਰਮ ਦੇ ਵਿੱਚ ਪ੍ਰਤੱਖ ਹੋਏ ਤੇ ਮਾਨਵਤਾ ਦੀ ਸੇਵਾ।